ਤੇ ਹਲਕਾ ਅੱਜ ਬੜੇ ਸਤਕਾਰ ਜੋ ਸਾਡੇ ਨਾਰਿਕ ਸਾਹਿਬ ਸਾਡਾ ਪੂਰੇ ਕਮਿਸ਼ਨਰ ਦੀ ਟੀਮ ਕਾਰਪੋਰੇਸ਼ਨ ਦੀ ਟੀਮ ਸਾਡੇ ਡੀਸੀ ਸਾਹਿਬਾਨ ਤੇ ਨਾਲ ਸਾਡੇ ਜਿੰਨੇ ਵੀ ਕਾਉਂਸਲਰ ਸਾਹਿਬਾਨ ਉਹਨਾਂ ਦੇ ਨਾਲ ਅਸੀਂ ਦੌਰਾ ਕਰ ਰਹੇ ਆ ਤੇ ਪਹਿਲਾ ਅਸੀਂ ਗਏ ਸੀਗੇ ਡੰਪ ਤੇ ਗਏ ਸੀਗੇ ਤੇ ਬਾਕੀ ਕਈ ਜਗ੍ਹਾ ਐਸੇ ਗਏ ਆਪਾਂ ਜਿੱਥੇ ਕਿ ਹਜੇ ਵੀ ਕਹਿ ਸਕਦੇ ਕਿ ਪੀਨ ਨਾਲ ਪਾਣੀ ਜਿੱਦਾ ਉਹ ਸਹੀ ਨਹੀਂ ਸੀਗਾ ਅਸੀਂ ਖੁਦ ਚੱਕ ਕੇ ਤਾਂ ਖੁਦ ਪਰਖ ਕੇ ਦੇਖਿਆ ਤੇ ਅਸੀਂ ਸਨੇਹਾ ਵੀ ਸਖਤੀ ਨਾਲ ਲਾਤਾ ਹੈਗਾ ਆਪਾਂ ਤੇ ਜਿੱਥੇ ਵੀ ਰਸਤਾ ਨਹੀਂ ਬਣਿਆ ਹੈਗਾ ਉਹ ਵੀ ਅਸੀਂ ਕਹਿੰਦਾ ਮੈਂ ਜਰੂਰ ਅਸ਼ਵਾਸਨ ਦਵਾਦਾ ਬੋਹਰ ਦੇ ਵਾਸੀਆਂ ਨੂੰ ਕਿ ਸਰਕਾਰ ਤੁਹਾਡੇ ਲਈ ਹੈਗੀ ਤੁਸੀਂ ਬੜੇ ਮਾਣ ਨਾਲ ਸਾਨੂੰ ਚੁਣਿਆ ਹੈਗਾ ਤੇ ਅਸੀਂ ਵੀ ਪੂਰੇ ਮਾਣ ਦੇ ਨਾਲ ਸਤਿਕਾਰ ਦੇ ਨਾਲ ਪਿਆਰ ਦੇ ਨਾਲ ਅਸੀਂ ਆਪਣੀ ਲੋਕ ਸੇਵਾ ਪੰਜਾਬ ਸੇਵਾ ਕਰਾਂਗੇ ਤੇ ਸਾਨੂੰ ਬੜੀ ਸਖਤ ਜ਼ਦਾਇਤਾ ਹੈਗਾ ਸਰਕਾਰ ਵੱਲੋਂ ਸਾਡੇ ਸੀਐਲ ਸਾਹਿਬ ਸਰਦ ਭਗਵਾਂ ਸਿੰਘ ਮਾਨ ਜੀ ਵੱਲੋਂ ਕਿ ਗਰਾਊਂਡ ਤੇ ਜਾ ਕੇ ਅਸੀਂ ਆਪਾਂ ਦੇਖੀਏ ਕੀ ਸਿਚੁਏਸ਼ਨ ਹੈ ਲੋਕਾਂ ਨੂੰ ਮਿਲੀ ਜਾ ਕੇ ਜਿਹੜੀ ਸਰਕਾਰ ਜਿਹੜੀ ਗਰਾਊਂਡ ਤੇ ਉਤਰੇ ਜਾ ਕੇ ਤੇ ਤਦ ਹੀ ਸਾਨੂੰ ਪਤਾ ਚੱਲੇਗਾ ਅਸੀਂ ਕਿੱਥੇ ਖੜੇ ਆ ਕਿੱਥੇ ਨਹੀਂ ਖੜੇ ਤੇ ਜੋ ਅਸੀਂ ਦੇਖਿਆ ਤੇ ਕਾਫੀ ਸਾਨੂੰ ਨਰਾਸ਼ਾ ਹੋਈ ਇੱਥੇ ਆ ਕੇ ਦੇਖੀ ਕਿ ਅੱਜ ਦੇ ਸਮੇਂ 'ਚ ਅਸੀਂ ਜੇ ਸਾਫ਼ ਪਾਣੀ ਨਹੀਂ ਉੱਥੇ ਪਲਾ ਸਕੇ ਦੇ ਸਕੇ ਆਪਾਂ ਤੇ ਮੈਂ ਬਿਲਕੁਲ ਅਸ਼ਵਾਸਨ ਦਵਾਉਂਦਾ ਕਿ ਜਿਹੜੀ ਵੀ ਅੱਜ ਗਲਤੀਆਂ ਫੜੀਆਂ ਗਈਆਂ ਜਿਹੜੀ ਵੀ ਦਿੱਕਤ ਹੈਗੀ ਅਸੀਂ ਆਪਾਂ ਬਹੁਤ ਜਲਦੀ ਅਸੀਂ ਹੱਲ ਕਰਾਵਾਂਗੇ ਨਹੀਂ ਤਾਂ ਸਰਕਾਰ ਬਹੁਤ ਸਖਤ ਹੈਗੀ ਆ ਤੇ ਅਸੀਂ ਕਿਸੇ ਨੂੰ ਵੀ ਇਸ ਮਸਲੇ 'ਚ ਆਪਾਂ ਕਿਸੇ ਲਈ ਕੋਈ ਕੋਈ ਮਾਫੀ ਨਹੀਂ ਹੈਗੀ ਕਿਸੇ ਲਈ ਕੋਈ ਇਦਾਂ ਦਾ ਕੋਈ ਕੋਈ ਵੀ ਮਾਫੀ ਨਹੀਂ ਹੈਗੀ ਅਸੀਂ ਜੋ ਵੀ